ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਆ ਗਏ ਜੀ ਮੋਟਰ ਵਿੱਚ ਕੱਖ ਵੱਢਣ।
ਜੀ।
ਅੱਜ ਹੋ ਗਏ ਸੀ ਲੇਟ, ਵੀਡੀਓ ਵੀ ਅੱਜ ਅਸੀਂ ਲੇਟ ਸਟਾਰਟ ਕਰੀ ਆ।
ਜੀ।
ਅੱਜ ਦੋਨੇ ਬੰਦੇ ਬਿਮਾਰ ਸੀਗੇ, ਬੁਖਾਰ ਜਿਹਾ ਹੋ ਗਿਆ ਸੀ, ਸਰੀਰ ਡਾਊਨ ਸੀ ਕੁਛ। ਮੈਂ ਕਿਹਾ ਵੀ ਚਲੋ ਕੋਈ ਨਹੀਂ, ਰੈਸਟ ਹੀ ਕਰਦੇ ਅੱਜ, ਵਿਹਲੇ ਬੈਠੇ ਤੇ ਡੰਗਰਾਂ ਦਾ ਕੱਖ ਵੱਢਣਾ ਹੀ ਪੈਣੇ ਤੇ।
ਰੈਸਟ ਵੀ ਜ਼ਰੂਰੀ ਆ।
ਆ ਰੋਜ਼ ਤਾਂ ਰੈਸਟ ਕਰਦੇ, ਕਿਹੜਾ ਡੱਕਾ ਤੋੜਦੇ ਆ ਇੱਥੇ। ਮੈਂ ਕਿਹਾ ਪਹਿਲਾਂ ਕੱਖ ਵੱਢ ਕੇ ਲਿਆਈਏ ਹੁਣ। 3 ਵੱਜ ਗਏ, 3:30। ਚਲ ਆ ਜਾ ਵੱਢੀਏ ਕੱਖ, ਦੇਖੀਏ।
ਕੱਖ ਵੀ ਜ਼ਰੂਰੀ ਆ, ਸਭ ਤੋਂ ਜ਼ਰੂਰੀ ਕੰਮ।
ਹੈਂ?
ਮੈਸਾਂ ਦਾ ਸਭ ਤੋਂ ਜ਼ਰੂਰੀ ਕੰਮ, ਤਾਂ ਹੀ ਖਾਣਗੀਆਂ।
ਉਹ ਤਾਂ ਹੈ, ਤੈਂ ਤਾਂ ਬਰਗਰ ਖਾ ਲੈਣਾ।
ਮੈਂ ਕਿੱਥੇ ਬਰਗਰ ਖਾਂਦਾ ਜੀ?
ਬਰਗਰ ਹੀ ਖਾਣਾ, ਰਾਤ ਸੁਆਹ ਕੇ ਖਾਧਾ ਤਾਂ ਹੀ ਸਾਲਾ ਬਿਮਾਰ ਹੋਏ ਆ।
ਹਾਂਜੀ।
ਦੋਵੇਂ ਬੰਦੇ ਤਾਂ ਹੀ ਰਾਤ ਬਿਮਾਰ ਹੋਏ ਆ।
ਇਹ ਤਾਂ ਹੈ।
ਬਾਬਾ ਉੱਥੇ ਨੂੰ ਭੱਜ ਗਿਆ।
ਹਾਂਜੀ।
ਹੋਲੇ ਮਹੱਲੇ ਨੂੰ ਕਹੇ, ਪਿੱਛੇ ਤੇ ਪਾਰਟੀ ਚੱਲੀ ਹੈ।
ਯੈਸ ਜੀ।
ਦੇਖ ਤਾਂ ਪਿਆਜ਼ ਕਿਆ ਕਹਿੰਦੇ ਆ।
ਪਿਆਜ਼ ਤਾਂ ਐਨ ਹੋ ਗਏ ਇਹ, ਉਧਰਲੇ ਹਲੇ ਨਹੀਂ ਦਿਖਦੇ ਵੀ ਨਹੀਂ ਉਹ ਤਾਂ ਵਿਚਾਰੇ।
ਉਹ ਤਾਂ ਡਾਊਨ ਆ। ਇਹ ਵਧੀਆ।
ਇਹ ਐਨ ਵਧੀਆ।
ਕੱਖ ਸਾਰੇ ਹੀ ਮਾਰਤਾ ਤੇ ਜਿਹੜੀ ਉਦੋਂ ਸਪਰੇਅ ਕਰੀ ਤਰਨ।
ਹਾਂਜੀ।
ਉਹ ਬਰੀਕ ਬਰੀਕ ਜਾ।
ਹਾਂਜੀ।
ਫਿਰ ਬੜਾ ਕੱਖ ਹੀ ਰਿਹਾ, ਉਹ ਵੀ ਥੋੜਾ ਬਹੁਤ, ਨਹੀਂ ਤਾਂ ਬਹੁਤ ਕੱਖ ਹੋ ਗਿਆ ਤਾ ਇਹਦੇ ਚ।
ਹਾਂਜੀ, ਇਹਦੇ 'ਚ ਤਾਂ ਖਾਸਾ ਕੱਖ ਤਾ।
ਸਾਰਾ ਮਾਰਤਾ। ਪਿਆਜ਼ ਊਂ ਸਾਰੇ ਖੜੇ ਆ ਵਧੀਆ ਇਹ। ਇਹਦੀ ਹੁਣ ਗੁਡਾਈ ਕਰਾ ਦੇਣੀ 5-7 ਦਿਨ ਤੱਕ।
ਉਹ ਪਰਲੇ ਕਿਆਰੇ ਵੀ ਐਨ ਵਧੀਆ।
ਨਾ ਨਾ, ਇਹ ਤਾਂ ਠੀਕ ਆ। ਉਹ ਡੋਲ ਭਰੇ ਗਿਆ ਥੋੜਾ ਜਿਹਾ, ਚੱਲ ਕੋਈ ਨਹੀਂ, ਗੁਡਾਈ ਚ ਹੋ ਜੂ ਇੰਨਾ ਕੁ।
ਹਾਂਜੀ।
ਕਰਾਉਂਦੇ ਆ ਇਹਦੀ ਗੁਡਾਈ ਹੁਣ। ਤਾਂ ਗਿੱਲਾ ਏ। ਹਲੇ ਲੰਘ ਜਾਣੇ 5-7 ਦਿਨ।
ਲਸਣ ਦੀ ਵੀ ਕਰਾ ਦਾਂਗੇ।
ਲਸਣ ਦੀ ਹੁਣ ਕਿਆ ਕਰਨੀ, ਉਹ ਤਾਂ ਪਾਰ ਆ, ਹੁਣ 10 ਮਹੀਨੇ ਤੱਕ ਤਾਂ ਪੱਟ ਹੋ ਜਾਣਾ ਉਹਨੇ।
ਹਾਂ, ਇਹ ਵੀ ਆ, ਪਰ ਅਪ੍ਰੈਲ ਜਿਹੇ ਚ ਪੱਟ ਹੁੰਦਾ ਹੁੰਦਾ।
ਦਿੱਲੀ ਗੁੱਸੇ ਹੋਇਆ ਵਾ।
ਕਦੇ ਜੀ?
ਹਾਕਾ ਵੀ ਨਹੀਂ ਸੁਣਦਾ ਹੈਗਾ।
ਗੁੱਸੇ ਕਾਹਤੇ ਹੋ ਗਿਆ?
ਉਹ ਦੇਖ, ਉਂਗਲੀ ਖੜੀ ਕਰੂੰਗਾ ਹੁਣ ਦੇਖ ਕੇ, ਜੇ ਦੇਖ ਲਿਆ ਉਹਨੇ। ਆਹ ਦੇਖ, ਆਹ ਦੇਖ।
ਹਾਂ।
ਸਵੇਰੇ ਮਿੱਲ ਨੂੰ ਚੱਲਿਆ ਤਾਂ ਮੇਥੇ ਕੋਈ ਕਹਿ ਹੋ ਗਿਆ।
ਅੱਛਾ।
ਬਸ ਫਿਰ ਲੜ ਪਿਆ, ਤੈਨੂੰ ਪਤਾ ਤਾਂ ਹੈ ਉਹਦਾ। ਜਦੇ ਭੱਜ ਜਾਂਦਾ ਵਾ, ਫਿਰ ਐਂ ਕਰਦਾ ਕਰਦਾ ਭੱਜ ਗਿਆ। ਚੱਲ ਕੋਈ ਨਹੀਂ, ਆ ਜਾਣਾ ਸ਼ਾਮ ਤੱਕ ਲੂਟ।
ਉਂਗਲੀ ਦਾ ਮੇਨ ਹਥਿਆਰ, ਜਦੇ ਐਂ ਦਿਖਾ ਦਿੰਦਾ ਹਰੇਕ ਨੂੰ। ਅੱਛਾ।
ਜਦੇ ਜਦੇ ਐਂ ਕਹਿਣਾ,
ਬਸ।
ਚੱਲ ਕੋਈ ਨਹੀਂ, ਉਹਦੀਆਂ ਗਾਲਾਂ ਦਾ ਸਾਨੂੰ ਕਿਹੜੇ ਕੋਈ ਫਰਕ ਆ।
ਇਹ ਵੀ ਹੈ ਜੀ।
ਚਾਰ ਅਸੀਂ ਉਹਨੂੰ ਕੱਢ ਲੈਂਦੇ ਆ, ਉਹ ਚਾਰ ਸਾਨੂੰ ਕੱਢ ਲੈਂਦਾ, ਇੱਕੋ ਬਰਾਬਰ ਹੋ ਜਾਂਦੀਆਂ। ਆ ਇਹ ਵੀ ਸਾਡੀਆਂ ਸਮਝ ਆ ਜਾਂਦੀਆਂ, ਉਹਦੀ ਸਮਝ ਨਹੀਂ ਆਉਂਦੀ।
ਇਹ ਤਾਂ ਹੈ।
ਉਹਦੀਆਂ ਗਾਲਾਂ ਕਿਹੜਾ ਸਮਝ ਆਉਣੀਆਂ।
ਕਈ ਵਾਰੀ ਤਾਂ ਪਤਾ ਵੀ ਨਹੀਂ ਲੱਗਦਾ ਕਿਆ ਕਹਿ ਜਾਂਦੇ ਆ। ਕਈ ਵਾਰੀ ਪਤਾ ਹੀ ਨਹੀਂ ਲੱਗਦਾ। ਹੋਰ ਜੀ।
ਦਾਤ ਕਿੱਥੇ ਰੱਖੋਗੇ?
ਦਾਤ ਇੱਥੇ ਹੀ ਤਾਂ ਸ਼ਾਇਦ ਜੀ ਆ ਪਿਆ। ਨਹੀਂ, ਇੱਧਰ ਨਹੀਂ ਆ। ਅੱਛਾ, ਉਹ ਪਰਾਂ ਰੱਖਿਆ ਤਾ। ਇਹ ਪੱਪੀ ਹੋ ਜੂਗੇ ਕੱਲ ਦੇ ਵੀ, ਪਰਸੋਂ ਮਤਲਬ 2 ਦਿਨ ਦੇ।
ਹੋਰ।
ਫਿਰ ਉਹ ਮੂਹਰੇ ਤੇ।
ਪਤਾ ਨਹੀਂ ਕਿੱਥੇ ਰੱਖੋਗੀ ਯਾਰ।
ਲੱਭਦਾ ਹੀ ਜੀ ਹੁਣ।
ਹੈਂ?
ਲੱਭ ਲੈਂਦਾ।
ਉਹ ਖੜੀ ਆ।
ਉਹ ਰਹੀ। ਹਾਂਜੀ। ਉਹ ਦੇਖੀ।
ਚੱਕ ਲਿਆ ਜਾ ਉਹਨੂੰ।
ਲਿਆਇਆ ਜੀ।
ਇਹ ਵੀ ਬਾਪੂ ਜੀ ਪੰਗਾ ਹੀ ਹੈ, ਇਹਨੂੰ ਡੇਲੀ ਤਿੱਖਾ ਕਰਨਾ ਪੈਂਦਾ ਏ।
ਅੱਛਾ, ਹਥਿਆਰ ਤਾਂ ਹੀ ਆ ਜਿਹੜਾ ਤਿੱਖੇ ਹੋਊਗੇ ਚੱਲੂਗਾ। ਆ ਪੁਰਾਣੀ ਆ।
ਹਾਂਜੀ।
ਇਹ ਨਵੀਂ ਆ। ਬਹੁਤਾ ਥੋੜ੍ਹਾ ਟਾਈਮ ਲਾਉਣਾ ਆਪਾਂ ਨੇ।
ਫਿਰ ਤਿੱਖਾ ਕਰੇ ਤੇ ਤਾਂ ਫਿਰ ਛੇਤੀ ਵੱਢ ਹੋ ਜਾਂਦਾ ਊਂ ਵੀ।
ਨਾ, ਉਹ ਵੀ ਤਿੱਖਾ ਕਰ ਰਹੇ ਨੂੰ ਆਪਾਂ ਨੇ ਕਿਆ ਸਾਲ ਲਾਉਣਾ?
ਤਿੱਖਾ ਕਰਨ ਨੂੰ ਲੱਗਦਾ ਤਾਂ ਕੋਈ ਟਾਈਮ ਨਹੀਂ, 2 ਮਿੰਟ ਦਾ ਕੰਮ ਨਹੀਂ ਹੈਗਾ।
ਕੱਖ ਵੱਢਣ ਨੂੰ ਕਿਆ ਟਾਈਮ ਲੱਗਣਾ? ਚਾਰ ਰੇਤੀਆਂ ਮਾਰਨੀਆਂ ਬਸ।
ਬਸ ਹੋ ਗਿਆ ਜੀ।
ਬਸ ਤਿੰਨ ਪੰਡਾਂ ਜੋਗਾ ਹੋ ਗਿਆ।
ਬਸ ਤਿੰਨੇ ਵੱਢਣੀ ਆਪਾਂ।
ਉਲਝ ਗਿਆ ਜ਼ਿਆਦਾ।
ਹਾਂਜੀ, ਉਹ ਉਦਣ ਹਵਾ ਨੇ ਖਰਾਬ ਕਰਤਾ।
ਜੇ ਉਲਝਿਆ ਨਾ ਹੁੰਦਾ ਨਾ,
ਫਿਰ ਤਾਂ ਬਹੁਤ ਛੇਤੀ ਵੱਢ ਹੋ ਜਾਂਦਾ। ਹੁਣ ਉਲਝਿਆ ਕਰਕੇ ਉਹ ਹੋਰ ਪਾਸੇ ਨੂੰ ਐ ਲੱਗੇ ਇੱਧਰ ਨੂੰ, ਨਹੀਂ ਤਾਂ ਉਹ ਪਰਲੇ ਪਾਸੇ ਤੇ ਵੱਢ ਲੈਣਾ ਤਾਂ ਉਦਣ ਦਾ। ਇਹੀ ਚੱਕਰ ਆ, ਉਲਝੇ ਕਰਕੇ ਔਖਾ ਹੋ ਜਾਂਦਾ ਬਹੁਤ।
ਚੱਲ ਕੋਈ ਨੀ। ਤਾਂ ਨਹੀਂ, ਹਵਾ ਚੱਲਦੀ ਹੈ, ਕਣਕ ਨੇ ਉਲਝਾਏ ਪਏ ਵੀ ਪਾਣੀ ਲਾਈਏ ਕਿ ਨਾ ਲਾਈਏ।
ਜੇ ਗਿਰ ਗਈ ਫੇਰ ਔਖਾ, ਹਵਾ ਚੱਲਦੀ ਚ ਪਾਣੀ ਲਾਏ ਤੇ।
ਇੱਕ ਦੋ ਦਿਨ ਹੋਰ ਦੇਖਣੇ, ਦੱਸਿਆ ਵਾ ਮੀਂਹ, ਜੇ ਪੈ ਗਿਆ ਤਾਂ ਠੀਕ ਆ।
15 ਤਰੀਕ ਨੂੰ ਕਹਿੰਦੇ ਆ ਜੀ।
ਅੱਜ 12 ਹੋ ਗਈ।
ਹਾਂਜੀ, 3 ਦਿਨ।
ਨਹੀਂ, 15-16 ਨੂੰ ਉਹਨੂੰ ਲਾ ਦੇਣਾ, ਕਿਉਂਕਿ ਪਹਿਲਾਂ ਪਾਣੀ ਲਾਇਆ ਵਾ ਤਾਂ ਮੈਂ ਆਪਾਂ ਨੇ।
ਹਾਂਜੀ।
ਉਹਨੂੰ 15-16 ਨੂੰ ਪਾਣੀ ਲਾ ਦੇਣਾ ਨਹੀਂ।
ਠੀਕ ਹੈ ਜੀ।
ਮੀਂਹ ਪੈ ਗਿਆ ਤਾਂ ਠੀਕ ਆ, ਨਹੀਂ ਪਿਆ ਤਾਂ ਵੀ ਲਾ ਦੇਣਾ।
ਬਸ ਠੀਕ ਹੈ ਜੀ।
ਕਿਉਂਕਿ ਆਪਣੀ ਕਣਕ ਲੇਟ ਆ ਨਾ ਉਹ।
ਉਹ ਤਾਂ ਲੇਟ ਆ।
ਆਪਾਂ ਥੋੜੀ ਲੇਟ ਬੀਜੀ ਵੀ ਆ, ਗੇਤੀ ਆ ਇਹ।
ਇਹ ਤਾਂ ਤਾਏ ਜੀ ਨੇ ਐਨ ਟਾਈਮ ਸਿਰ ਬੀਜੀ।
ਉਹਨੇ ਪਾਣੀ ਮੰਗਣਾ, ਉਹਨੂੰ ਪਾਣੀ ਲਾ ਦੇਣਾ ਆਪਾਂ ਨੇ, ਚਾਹੇ ਮੰਗੇ ਚਾਹੇ ਨਾ ਮੰਗੇ, ਉਹਦੇ ਗਾਣੇ ਤੇ ਬਾਅਦ ਚ ਜਾ ਕੇ ਭੜਕੂਗੀ, ਉਹਦੇ ਨਾਲੋਂ ਉਹਨੂੰ ਲਾ ਦੇਣਾ।
ਹੁਣ ਹੀ ਲਾ ਦੇਣਾ।
ਪਰਸੋਂ ਚੌਥੇ ਨੂੰ ਮੀਂਹ ਪੈ ਗਿਆ ਤਾਂ ਵੀ ਠੀਕ ਆ।
ਹਾਂਜੀ।
ਨਹੀਂ ਪਿਆ ਤਾਂ ਵੀ ਠੀਕ ਆ, ਉੱਥੇ ਕਿਆ।
ਇਹ ਵੀ ਹੈ ਜੀ।
ਪਾਣੀ ਕਿਆ ਖਾਣਾ ਯਾਰ।
ਉਹ ਧਰਤੀ ਪੀ ਜਾਂਦੀ ਹੈ ਜੀ।
ਧਰਤੀ ਨੇ ਪੀ ਜਾਣਾ।
ਇਹੀ ਆ।
ਆ ਤੇਰਾ ਖੋਲਣੇ ਕਰਕੇ ਹੋਰੇ ਤਰ੍ਹਾਂ ਦਾ ਲੱਗਦਾ।
ਹੋਰੇ ਤਰ੍ਹਾਂ ਦਾ ਲੱਗੀ ਜਾਂਦਾ, ਇਹ ਤਾਂ ਹੈ।
ਛਤਰੀ ਦਾ ਵੀ ਖੋਲਤਾ, ਆ ਵੀ ਖੋਲਤੇ ਜਿਹੜੇ ਐਂਗਲ ਜੇ ਤੇ।
ਹੋਰੇ ਦਾ ਔੜ ਔੜ ਜਿਹਾ ਲੱਗੀ ਜਾਂਦਾ ਯਾਰ।
ਔੜ ਜਿਹਾ ਲੱਗਦਾ, ਊਂ ਐਂ ਲੱਗਦਾ ਜਿੱਕਣਾ। ਜਾ।
ਟੁੱਟ ਗਈ।
ਭਾਈ ਚੰਗੀ ਭਲੀ ਹੋ ਗਈ ਆ ਯਾਰ, ਇਹ ਤਾਂ ਨੁਕਸਾਨ ਹੋ ਗਿਆ ਓਏ।
ਉਹ ਗਿਰ ਗਿਆ ਲੱਟੂ ਜਿਹਾ। ਗਿਰ ਗਿਆ। ਚਲੋ ਕੋਈ ਨੀ।
ਰੋਪੜ ਸਰਵਾ ਕੇ ਲਿਆਉਣੀ ਪੈਣੀ ਹੁਣ।
ਹਾਂਜੀ।
ਉਹੀ ਤਾਂ ਮੈਂ ਕਹਿੰਦਾ ਵੀ ਬਹੁਤ ਫਰਕ ਲੱਗਦਾ ਪਿਆ ਇਹਨਾਂ ਨਾਲ। ਚੱਲ ਦੇਖੀਏ, ਗੰਨਾ ਵੱਢਦੇ ਉਹਨਾਂ ਕੋਲ ਜਾ ਕੇ ਆਉਂਦਾ, ਕਿੰਨਾ ਕੁ ਬੀਜ ਤਾ ਉਹਨਾਂ ਨੇ।
ਤਾਇਆ ਜੀ ਦੇ?
ਬੀਜਣ ਲੱਗੇ ਹੋਏ ਤੇ ਫੇਰ ਬੀਜ ਘੜਨ ਆ ਗਏ।
95 ਆ ਉਹ ਲੱਗੇ ਵੇ।
ਚੱਲ।
ਤਾਇਆ ਜੀ ਨੇ ਕਿੰਨੀ ਜਗ੍ਹਾ ਬੀਜਣੀ?
3 ਵਿੱਘੇ ਕਹਿੰਦਾ ਤਾ।
ਕਿੰਨਾ ਕੁ ਲੱਗ ਜੂ?
ਲੱਗ ਏ ਜਾਣਾ 15-18, 18 ਕੁ ਕੁਇੰਟਲ, 17-18। ਬਾਕੀ ਦੇਖਦੇ ਆ।
ਝੱਲੀਆਂ ਬੀਜਦੇ ਆ ਜੀ? ਤਾਂ ਓਕੇ।
ਕਿੰਨਾ ਕੁ ਲੱਗਦਾ ਭਈਆਂ ਤੇ ਪਤਾ ਲੱਗ ਜਾਣਾ, ਮੈਂ ਪੁੱਛਦਾ ਪਹਿਲਾਂ ਲੈ ਗਏ ਤੇ ਨਾ।
ਠੀਕ ਹੈ ਜੀ।
ਚੱਲ। ਉਹ ਸਵੇਰੇ ਘੜ ਕੇ ਲੈ ਗਏ ਤੇ 95, ਫੇਰ ਆ ਗਏ ਘੜਨ। ਹਾਂ।
ਹੈਂ? ਲੱਗੇ ਵੇ ਆ ਬੀਜਣ? ਅੱਛਾ। ਹੈਂ? ਚੱਲ ਨਾ ਫਿਰ ਉੱਥੇ ਹਜੇ ਨਾਲੇ ਕਹਿੰਦਾ ਬੀਜਣ ਲੱਗੇ, ਫਿਰ ਤੈਨੂੰ ਕਿਆ ਪਤਾ ਘਟ ਗਿਆ?
नहीं, नहीं, पता है, वो आएगा सरदार।
ਉਹ ਬਾਹਰ ਲੱਦ ਦਿਓ ਨਾਲੇ ਉੱਥੇ।
अच्छा, ठीक है।
ਇੱਥੇ ਗਾਹ ਪਾਇਆ ਪਿਆ ਤੁਸੀਂ ਘੁਮਾ ਘੁਮਾ ਕੇ। ਜਿਆਦਾ ਸਿੱਧੀ ਤਰ੍ਹਾਂ ਲਾਇਆ ਕਰੋ, ਖੇਤ ਗਿੱਲਾ ਏ ਥੋੜਾ ਜਿਹਾ।
वो मैं सब इधर देखने लग गया, बस वो उधर लगा दिया।
ਚੱਲ ਕੋਈ ਨਹੀਂ। ਮਿਲੋ ਭੋਲੂ ਬਾਈ ਨੂੰ। ਹੋਰ ਬਾਈ?
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਕੁ ਰਹਿੰਦਾ ਹਲੇ?
ਬਸ ਐਵੇਂ ਹੈ ਜੀ।
ਹੈਂ?
ਬਸ ਇਹ ਥੋੜਾ ਹੀ ਹੈ, ਇਹ ਖੁੰਝਾ।
ਲੱਗ ਜਾਣੀਆਂ ਸਾਰੀਆਂ ਹੀ ਭਰੀਆਂ ਤੇਰੀਆਂ ਇਹ।
ਇਹ ਤਾਂ ਲੱਗ ਜਾਣੀਆਂ। ਮੈਂ ਕਿਹਾ ਬਚ ਰਹਿਣੀ, ਲੱਗ ਜਾਣੀਆਂ।
ਲੱਗੇ ਜਾਣੀਆਂ, ਤਿੰਨ ਤਾਂ ਭਰੀਆਂ ਰਹਿ ਗਈਆਂ।
ਉੱਧਰ ਵੀ ਰਹਿੰਦਾ ਹੋਣਾ।
ਆਹ ਪੰਗਾ ਇਹਦਾ ਬਾਈ, ਦੇਖ।
ਲੱਗ ਗਿਆ।
ਹੋ।
ਉਹ ਵੀ ਤਾਂ ਰਹਿੰਦਾ।
ਹਾਂ, ਫੇਰ ਜੇ ਕਿਤੇ ਘਟ ਨਾ ਜਾਂਦੀ। ਅੱਖ ਦੇਖ ਕਿਹੜੇ ਹਿਸਾਬ ਨਾਲ ਤੁਰੀ ਆ। ਹਨਾ? ਇਹੀ ਅੱਖ ਟੁੱਟਣ ਦਾ ਡਰ ਬਹੁਤ ਆ।
ਬੜੀ ਹੋ ਗਈ ਨਾ ਹੁਣ।
ਅੱਖ ਟਾਈਮ ਹੋ ਗਿਆ।
ਹਾਂ। ਛੋਟੂ, ਕਿਆ ਹਾਲ ਹੈ?
ਆ ਪੜ੍ਹ ਲਾ, ਅੱਛਾ। ਸੁਹਾਗਾ ਹੀ ਮਾਰੂੰਗਾ ਇਹ ਤਾਂ।
ਹਾਂ, ਸੁਹਾਗੇ ਵੱਜਣਾ ਖੇਤ, ਗਿੱਲ ਜੀ ਤਾਂ ਬਥੇਰੀ ਆ। ਗਿੱਲ ਜੀ ਤਾਂ ਬਥੇਰੀ।
ਗਿੱਲ ਤਾਂ ਵਾਧੂ ਆ।
ਆ ਦੇਖ ਲੈ, ਤਿਆਰ ਜਦੇ ਕਰ ਦਿੰਦਾ।
<laughs>
ਹੈਂ?
ਜਦੇ ਬਣਾ ਗਿਆ। ਟਾਈਮ ਨਹੀਂ ਲਾਇਆ।
ਉਹ ਪਤਾ ਨਹੀਂ ਬੀਜ ਦਾ ਉੱਥੇ, ਪਤਾ ਨਹੀਂ ਹੁਣ ਕੁਛ ਹੋਰ।
ਉਹ ਉੱਥੇ ਮੱਕੀ ਮੁੱਕੀ ਬੀਜਤੀ ਉਹ।
ਹੈਂ?
ਉਹ ਛੱਡਤਾ, ਪਰਲੇ ਪਾਸੇ ਸਿੱਧਾ ਰਹਿ ਗਿਆ ਨਾ ਫਿਰ।
ਗੋਭੀ ਸਰੋਂ ਦੇਖ ਲੈ।
ਏਦਾਂ ਹੀ ਹੁੰਦਾ।
ਪੂਰੀ ਮੱਲੀ ਹੋਈ ਹੈ। ਗੰਨਾ ਵੀ ਨਿਕਲਿਆ ਹੋਇਆ ਉੱਥੇ।
ਪੌੜੇ 3600 ਆਇਆ ਇੱਧਰ ਨੂੰ। ਇੱਧਰ ਵੀ ਰਹਿੰਦੇ ਨਤੀਆ ਹਲੇ, ਉਹ ਤੱਕ ਰਹਿੰਦੇ ਆ। ਮੈਨੂੰ ਲੱਗਦਾ ਤੁਹਾਡੀ ਫੇਰ ਭਰੀ ਘਟ ਜਾਣੀ।
ਹਾਂ, ਫਿਰ ਹੁਣ ਲਿਆਉਣਾ ਤਾਂ ਨਾਲ ਲੱਗ ਜੂ ਇੱਕ ਅੱਧੀ।
ਸੱਤ ਭਰੀਆਂ ਲਿਆਇਆ।
ਹੁਣ?
ਹਾਂ।
ਪਹਿਲਾਂ ਕਿੰਨੀਆਂ ਲੈ ਗਿਆ?
40।
15 ਕੁਇੰਟਲ ਪਹਿਲਾਂ ਲੈ ਗਿਆ ਨੀ?
15 ਪਹਿਲਾਂ ਹੋ ਗਿਆ, ਹੁਣ ਸਾਰਾ ਹਾ ਹੋ ਗਿਆ, ਦੇਖ ਲੈ ਸੱਤ ਭਰੀਆਂ ਨੇ।
ਸੱਤ ਭਰੀ ਹੋਰ ਆ ਜਾਣੀ।
ਹੈਂ?
ਭਰੀ ਹੋਰ ਆ ਜਾਣੀ ਆ। ਪਰ ਸਰ ਜਾਣਾ, ਤਿੰਨ ਭਰੀਆਂ ਪਈਆਂ ਇਹ ਨਾ।
ਨਾ, ਤਿੰਨ ਪਈਆਂ। ਵੱਢਿਆ ਵੀ ਪਿਆ ਇੱਕ ਭਰੀ ਤਾਂ ਹਲੇ।
ਕਰ ਦੇਵੇ ਮਾੜਾ ਜਿਹਾ, ਆਪੇ ਸਰ ਜਾਣਾ।
ਉਹ ਤਾਂ ਹੈ ਉਹ ਆ। ਉਹ ਤਾਂ ਹੈ ਹੀ ਆ, ਹੈ ਨਤੀਆ? ਉਹ ਤਾਂ ਹੈ ਹੀ ਆ, ਕਹਿ ਆਪੇ ਸਰ ਜਾਣਾ ਹੈ ਜੇ ਸਿੱਧਾ ਆ ਗਿਆ, ਉਹਨੇ ਢਾਹ ਵੀ ਲੈਣਾ ਜੇ ਦੂਰ ਕਰਿਆ।
ਠੇਕਾ ਕਰਿਆ ਹੋਇਆ ਹੋਣਾ ਹੈ।
ਹਾਂ।
ਠੇਕਾ ਹੋਣਾ।
ਹੁਣ ਅੱਜ ਠੇਕੇ ਵੀ ਦੇਖ ਲਾ, ਆ ਚਾਰੇ ਜਣੇ ਆ।
ਹਾਂ।
ਠੀਕ ਆ।
ਹਾਂ, 3 ਵਿੱਘੇ ਜਗ੍ਹਾ ਹੋਣੀ।
ਘੱਟੋ ਘੱਟ 20 ਕੁਇੰਟਲ ਗੰਨਾ ਘਟਤਾ। ਹਾਂ। 3 ਵਿੱਘੇ ਬੀਜਤੀ।
6 बजे से लगा है।
ਹਾਂ, ਕੱਲ੍ਹ ਜੇ ਗੁਰਦੁਆਰੇ ਦਾ ਘਾਨਾ ਦਾ, ਸਾਰੀ ਦਿਹਾੜੀ 'ਚ 50 ਭਰੀਆਂ ਘੜੀਆਂ।
6 बजे से लगा भी है।
ਸਾਰੀ ਦਿਹਾੜੀ 'ਚ 50 ਭਰੀਆਂ ਘੜੀਆਂ ਤੁਸੀਂ ਕੱਲ੍ਹ। ਦੇਖ ਲਾ।
ਬੰਦੇ ਲੱਗੇ ਤੇ ਅੱਜ ਇਹ?
ਅੱਜ ਆ ਚਾਰੇ ਆ।
ਤਿੰਨ, ਹਾਂ, ਚੌਥੀ ਉਹ ਵਿਚਾਰੀ।
ਉਹ ਉਹਦਾ ਘਰ ਵਾਲਾ ਚਲੇ ਗਿਆ, ਉਹ ਆ ਗਈ ਹੋਣੀ ਹੈ ਨਾ।
हाँ।
ਉਹਦੀ ਜਗ੍ਹਾ ਦਾ ਘਰ ਵਾਲਾ ਲੱਗਿਆ ਸਵੇਰ ਦਾ।
ਘਰ ਵਾਲਾ?
ਘਰ ਵਾਲਾ ਹੀ ਹੋਣਾ ਮੈਨੂੰ ਲੱਗਦੀ।
ਘਰ ਵਾਲਾ ਤਾਂ ਵੀ ਉਹ?
नहीं, नहीं।
ਮੁੰਡਾ।
ये बुढ़ी को दामाद है।
ਦਾਮਾਦ, ਹਾਂ। ਉਹੀ ਮੈਂ ਕਹਿੰਦਾ ਲੱਗਿਆ ਤਾਂ ਸਵੇਰ ਦਾ ਬੰਦਾ ਜਦ ਉਹ ਚਲੇ ਗਿਆ, ਹੁਣ ਇਹ ਆ ਗਈ। ਉਹ ਕਿੱਧਰ ਲੰਘ ਗਿਆ ਆਪ?
वो घूमता है।
ਘੁੰਮਣ ਨੂੰ ਆ ਕਿਤੇ ਚੰਡੀਗੜ੍ਹ ਆਇਆ ਵਾ।
ਮਿਸਤਰੀ ਨਾਲ ਉਹਨੂੰ ਲਵਾ ਦੇਣਾ।
ਕਿਹੜੇ ਗੱਲ?
ਸੁੱਖਾ ਕਹਿੰਦਾ ਮੈਂ ਰਖਾ ਦੇਣਾ।
यहाँ जो है ना, घूमने वाला काम नहीं है।
ਆ ਸੁੱਖੇ ਗੱਲ। ਹੈਂ?
वही उसको क्या है, यहाँ पर घूमना वाले काम नहीं है।
ਹਾਂ।
यहाँ काम
ਹੈ, ਜਿਹੜਾ ਬਿਹਾਰ ਤੇ ਪਹਿਲਾਂ ਪਹਿਲਾਂ ਆਉਂਦਾ, ਆ ਕੇ ਉਹਨੂੰ ਇਹ ਕੈਨੇਡਾ ਹੀ ਲੱਗਣਾ ਇਹ ਪੰਜਾਬ ਵੀ ਤਾਂ। ਹੋ ਕੈਨੇਡਾ ਹੀ ਲੱਗਣਾ ਪੰਜਾਬ ਵੀ।
हाँ, हाँ।
ਇੱਕ ਵਾਰੀ ਵੀ ਕੈਨੇਡਾ ਪੁੱਜ ਗਏ। ਐ ਨਤੀ ਆ।
ਪਹਿਲਾਂ ਲਾਓ, ਲਾ ਕੇ, ਲਾ ਕੇ ਤੇ ਦੂਰ ਫੇਰ ਲਾਓ।
ਪਹਿਲਾਂ ਨੇੜੇ ਵਾਲੇ ਲਾਈਦੇ ਹੁੰਦੇ ਹਮੇਸ਼ਾ ਸਿਆੜ, ਜਿਹੜੇ ਕੋਲ ਆ। ਅੱਛਾ, ਫੇਰ ਦੂਰ ਵਾਲੇ ਬੀਜੀ ਦੇ ਆ। ਆਇਆ ਮੱਕੀ ਦੇਖੀ ਇਹਦੀ।
ਬਹੁਤ ਦੂਰ ਤੱਕ ਉਹ ਕਰੀ ਪਈ ਆ ਇਹਨਾਂ ਨੇ।
ਮੈਂ ਨਾ ਬੀਜੀ ਦੇ ਹੁੰਦੇ ਕੋਲ, ਫੇਰ ਜਿੱਕਣਾ ਮਰਜ਼ੀ ਘੁੰਮੀ ਜਾ, ਸਮਝ ਗਿਆ? ਸਰ ਜਾਣਾ ਉਮੀਦ ਆ।
ਗੰਨੇ ਦਾ ਸਰ ਜਾਣਾ। ਲੰਬਾ ਹੈ ਨਾ ਗੰਨਾ।
ਹਾਂ।
ਕਿਆ ਹਾਲ ਆ ਜੀ? ਹੋਰ?
ਵਧੀਆ, ਵਧੀਆ। ਬੀਜਦੇ, ਬੀਜਦੇ, ਅੱਛਾ। ਕੱਲ੍ਹ ਨੂੰ ਕਿੰਨੇ ਜਣੇ ਆਉਂਗੇ ਫਿਰ?
ਕਿੱਥੇ?
ਉਹ ਮਕਾਨ ਨਹੀਂ ਢਾਉਣਾ। ਹਾਂ।
अपना तो होली के बाद।
<laughs> ਕਹਿੰਦਾ।
ये पहले कल भर तो काम करेगा, परसों छुट्टी है हमारी।
ਹਾਂ, ਪਰਸੋਂ ਨੂੰ ਹੋਲੀ ਆ। ਕਿੰਨੀਆਂ ਭਰੀਆਂ ਰਹਿ ਗਈਆਂ?
ਉਹ ਸਰ ਜਾਣਾ।
सर जाएगा।
ਉਹ ਪਰਲੀਆਂ ਲਾਈਨਾਂ ਰਹਿੰਦੀਆਂ ਹਲੇ ਚਾਰ।
ਰਹਿੰਦੀਆਂ, ਹੁਣ ਪੱਟ ਜਾਣਾ।
ਸਮਝ ਗਿਆ?
वही ना, उधर से दो झोली में।
ਬੀਜਣ ਦਾ ਟਾਈਮ ਉਹਦਾ। ਜਿੰਨਾ ਤੂੰ ਲੇਟ ਕਰੀ ਗਿਆ, ਉਨਾ ਫਾਇਦਾ ਨਹੀਂ। ਨੀਵੀਂ ਜਗ੍ਹਾ। ਪਾਣੀ ਇੱਥੇ ਨੂੰ ਅੱਖ ਦਿਖਾਈ ਹੁਣ ਇੱਥੇ।
ਅੱਖ ਵੀ ਵੱਢ ਹੋਈ ਜਾਂਦੀ ਆ ਫਿਰ।
ਗਈ ਗੰਨਾ।
ਵੱਢ, ਵੱਢ ਦੇ ਇਸਕੋ।
ਦੇਖ ਤਾਂ ਇਹਦੀ ਚੱਲੀ ਵੀ ਉੱਥੇ ਮੋਟੇ ਗੰਨੇ ਦੀ ਜ਼ਿਆਦਾ ਚੱਲੀ ਹੁੰਦੀ ਇਹਦੀ ਨਹੀਂ, ਜਿਹੜਾ ਮੋਟਾ ਗੰਨਾ ਇੱਥੇ।
ਮੋਟੇ ਦੀ ਚੱਲੀ ਹੋਈ ਆ, ਇਹਦੀ ਨਹੀਂ ਚੱਲੀ।
ਆ ਦੇਖ।
ਇਹਦੀ ਅੱਖ ਚੱਲੀ, ਬਰੀਕ ਨੂੰ ਨਹੀਂ ਹੈਗੀ ਹੈ ਨਾ ਬਾਈ?
ਦੇਖ ਕਿੰਨੀ ਅੱਖ ਚੱਲੀ ਵੀ ਇਹਦੀ।
ਆ ਵੀ ਦੇਖ।
ਆ ਦੇਖ ਲੈ। ਜਿਹੜਾ ਗੰਨਾ ਮੋਟਾ ਜ਼ਿਆਦਾ ਏ, ਉਹਦੀ ਅੱਖ ਜ਼ਿਆਦਾ ਚੱਲਦੀ ਆ। ਆਹ ਦੇਖ, ਤਿੰਨੇ ਅੱਖਾਂ ਦੇਖ ਲੈ। ਇਹ ਜੇ ਆਪਾਂ ਜਾਂ ਲੈ ਕੇ ਆਉਣਾ ਏ ਲੱਦ ਲੁੱਦ ਕੇ, ਇਹਦੀ ਕਿੰਨੀ ਅੱਖ ਟੁੱਟਣੀ ਆ। ਹੁਣ ਗਾਹਾਂ ਗਾਹਾਂ ਜਿੰਨਾ ਇਹ 5 ਦਿਨ ਨੂੰ ਹੋਰ ਹੀ ਨਾ ਜ਼ਿਆਦਾ ਨੁਕਸਾਨ ਆ।
ਇਹਨੂੰ ਖੜਾ ਕਰਕੇ ਲਈ ਜੇ ਲਿਆਉਣਾ।
ਗੰਨਾ ਖੜਾ ਕਰਕੇ। ਇੱਕ ਤਾਂ ਜਿੰਨਾ ਲੇਟ ਕਰੀ ਜਾਣਾ 95 ਨੂੰ, ਉਨਾ ਨੁਕਸਾਨ ਹੋਣਾ। ਹੁਣ ਜੇ ਤੂੰ ਇਹਨੂੰ ਬੀਜਣਾ 95 ਫੇਰ ਤਾਂ ਬੀਜ ਦੇ। 18 ਵੀ ਲੱਗ ਗਿਆ ਫੁੱਟਣ ਬਾਈ, ਸਾਰੇ ਗੰਨੇ ਫੁੱਟਣ ਲੱਗ ਗਏ।
ਬੀਜ ਕੇ ਪਾਸੇ ਕਰ। ਬਾਹਰ
ਬੀਜ ਦੇਣਾ ਮੈਂ ਤੇ।
ਗਰਮੀ ਜ਼ਿਆਦਾ ਨਾ।
ਇਹਨੇ ਤਾਂ ਆ ਜਾਣਾ।
ਗਰਮੀ ਜ਼ਿਆਦਾ, ਜੇ ਗਰਮੀ ਥੋੜੀ ਹੁੰਦੀ।
ਤਿਆਰ ਕਰ ਪਹਿਲਾਂ।
ਖੇਤ ਤਾਂ ਤਿਆਰ ਹੈ ਇਹਦਾ।
ਖੇਤ ਤਾਂ ਤਿਆਰ ਆ।
ਆਹ ਸੁਹਾਗਾ ਮਾਰ ਕੇ ਛੱਡਿਆ ਪਿਆ ਨੇ।
ਅੱਛਾ।
ਜ਼ਿਆਦਾ ਪਾਈ
ਤਾਂ ਮੈਂ ਹੁਣ ਫੋਲਣ ਲੱਗਿਆ ਤਾਂ ਫੇਰ ਮੈਂ ਕਿਹਾ ਵੀ ਇਹ ਕਹਿੰਦੇ ਸੁੱਕ ਜਾਣਾ ਹੋਰ, ਸੁੱਕਿਆ ਵਾ ਤਾਂ ਪਹਿਲਾਂ ਹੀ ਬਹੁਤ ਆ ਖੇਤ, ਵੀ ਇਹ ਕਹਿੰਦੇ ਹੋਰ ਸੁੱਕ ਜਾਣਾ, ਫਿਰ ਮੈਂ ਕਿਹਾ ਵੀ ਨਹੀਂ, ਰਹਿਣੇ ਦੇ।
ਜਾਂ ਫੇਰ ਪਾਣੀ ਲਾਈਂ। ਹੈਂ? ਜਾਂ ਫੇਰ ਪਾਣੀ ਲਾਈਂ, ਪਾਣੀ।
ਜਾਂ ਫਿਰ ਪਾਣੀ ਲਾਉਣਾ ਪੈਣਾ। ਮੈਂ ਤਾਂ ਜ਼ਿਆਦਾ ਬਾਹੀਆਂ ਕਰੀਆਂ, ਡੀਲਾ ਜ਼ਿਆਦਾ ਤਾ ਇਹਦੇ ਵਿੱਚ।
ਡੀਲੇ ਦੇ ਸਪਰੇ ਮਾਰਦੀ ਝੱਟ ਪੱਟ ਜਾ।
ਆ ਡੀਲਾ ਤਾਂ ਹੋਣਾ ਹੀ ਤੇ ਜਦ ਇੱਥੇ ਧਾਨ ਤਾਂ ਲੱਗਦੀ ਆ।
ਨਹੀਂ ਬਾਈ, ਇੱਥੇ 2 ਸਾਲ ਹੋ ਗਏ ਧਾਨ ਲਾਏ ਨਹੀਂ।
ਪਾਣੀ ਤਾਂ ਖੜਦਾ ਤਾ।
ਪਾਣੀ ਤਾਂ ਖੜਦਾ, ਪਾਣੀ ਬੇਜੈਨੇ ਖੜਦਾ ਤਾ।
ਉਹ ਆਹੋ, ਫਿਰ ਪਾਣੀ 'ਚ ਡੀਲਾ ਤਾਂ ਮਰਨਾ ਚਾਹੀਦਾ।
ਨਹੀਂ ਬਾਈ, ਮਰਦਾ ਨਹੀਂ, ਇਹ ਨਹੀਂ ਮਰਦਾ ਹੈਗਾ ਪਾਣੀ 'ਚ।
ਉਹ ਦੂਆ ਡੀਲਾ ਫਿਰ ਇਹ।
ਸਾਲਾ ਜੰਗਲੀ ਜਿਹਾ ਡੀਲਾ।
ਜੰਗਲੀ ਡੀਲਾ ਜਿਹੜਾ ਐ ਪੱਟ ਹੋ ਜਾਂਦਾ ਉਹ।
ਹਾਂ, ਉਹੀ ਮੇਰੇ ਵੀ ਤਾਂ।
ਜਿਹੜਾ ਪੱਟ ਹੋ ਜਾਂਦਾ ਜੜ ਤੇ ਹੀ।
ਦੇਖ ਲੈ ਜਾ ਕੇ, ਪਿਛਲੇ ਸਾਲ ਦੇ ਭੇਟੇ ਹਜੇ ਨਿਕਲਦੇ।
ਮੇਰੇ ਵੀ ਤਾਂ ਸਾਲਾ ਬਹੁਤ।
ਫਾਲੇ ਨਾਲ ਪੱਟ ਪੱਟ ਕੇ ਸਾਰਾ ਟੋਭੇ ਕੰਨੀ ਖਾਲੀ ਕਰੀ ਗਿਆ ਮੈਂ।
ਨਾ, ਨਾ, ਠੀਕ ਆ। ਇੱਕ ਹਵਾ ਸਾਲੀ ਖਾਸੀ ਤੇਜ਼ ਚੱਲਦੀ, ਪਾਣੀ ਨਹੀਂ ਲਾਉਣ ਦਿੰਦੀ ਇਹ। ਭੋਲੂ ਬਾਈ ਵਧੀਆ ਰਿਹਾ ਉਦਣ ਲਾ ਗਿਆ।
ਮੈਂ ਲਾਤਾ।
ਬਾਈ ਗਿਰਦੀ ਆ, ਅਸੀਂ ਅੱਜ ਚਲਾਈ ਵੀ ਤੀ ਮੋਟਰ, ਸਾਲੀ ਗਿਰਦੀ ਆ ਕਣਕ।
ਉਹੀ ਪੰਗਾ ਮੈਂ ਵੀ ਅੱਗੇ ਛੱਡਿਆ ਤਾਂ ਮੈਂ ਕਿਹਾ 2 ਦਿਨ ਦੇਖ ਹੀ ਲਵਾਂ। ਮੀਂਹ 14-15 ਨੂੰ ਆ।
ਬਾਈ ਸਾਰਾ ਛੱਡ ਜਾਣਾ।
ਮਾੜਾ ਜਿਹਾ ਪੈ ਜਾਵੇ ਨਾ, 5 ਕੁ ਮਿੰਟ ਲਾ ਜਾਵੇ ਬਸ।
ਬਸ, ਸਾਰਾ ਪਾਰ ਪਿਆ ਕੰਮ।
ਆ 15 ਦਿਨ ਤਾਂ ਰਹਿ ਗਏ ਆ।
ਹਵਾ ਦਾ ਦੇਖ ਕਿਹੜੇ ਹਿਸਾਬ ਨਾਲ ਚੱਲੀ ਆ।
ਤੈਨੂੰ ਦੱਸਿਆ ਵਾ ਵੀ ਹੈਗਾ, ਪਤਾ ਨਹੀਂ।
ਦੱਸਿਆ ਵਾ ਤਾਂ ਹੈਗਾ, ਬਾਕੀ ਹੁਣ ਪੈਣਾ ਨਾ ਪੈਣਾ ਜੀ ਮਾਲਕ ਦੀ ਮਰਜ਼ੀ ਆ।
ਮਾਲਕ ਦੀ ਮਰਜ਼ੀ ਆ।
ਚੱਲ ਕੋਈ ਨਹੀਂ, ਕਰਦੇ ਆ ਹੀਲਾ ਗੰਨਾ ਬਿਜਾਈ ਦਾ।
ਮਤਲਬ ਕਿ ਇਹਦੇ ਵਿੱਚ ਰੇਹ ਰੂ ਕਿੰਨਾ ਕੁ ਪਾਵਾਂ ਬਾਈ ਗੰਨੇ ਵਿੱਚ?
ਜਿੰਨਾ ਪਾ ਦੂੰਗਾ ਓਨਾ ਤਕੜਾ ਏ।
ਕਿੰਨੀ ਜਗ੍ਹਾ ਬੀਜਣੀ ਆ?
ਕਿੱਲਾ ਕਾ, ਤਿੰਨ ਥੈਲੇ ਹੁੰਦੇ ਨੇ।
ਦਾਜ ਦੇ ਹੈਂ?
ਪਹਿਲਾਂ ਥੋੜੇ ਪਾਈਂ।
ਪਹਿਲਾਂ ਥੋੜਾ ਪਾ ਦੀਂ, ਪਹਿਲਾਂ ਥੈਲਾ ਕੁ ਪਾ ਦੀਂ, ਨੀ?
ਥੈਲਾ ਜਾਂ ਦੋ ਥੈਲੇ ਵੱਧ ਤੇ ਵੱਧ।
ਡੇਢ ਕੁ ਥੈਲਾ ਪਾ ਦੀਂ।
ਪਹਿਲਾਂ।
ਵਿੱਚ ਪਾਈਂ ਉਹ।
ਜਾਂ ਜੰਮਿਆ ਆ।
ਚਾਹੇ ਫਟਾਰਾ ਪਾ ਦੀਂ, ਚਾਹੇ ਰੀਜੈਂਟ ਪਾ ਦੀਂ।
ਮਨਸੂਰ ਵਾਲਿਆਂ ਨੇ ਦਿੱਤੀ ਇੱਕ ਥੈਲੀ ਜੀ ਪਟਾਖਾ ਦੀ ਦਿੱਤੀ ਹੈ। ਬੂਸਟਰ।
ਇਹਨੂੰ ਪੁੱਛ, ਇਹਨੂੰ ਪੁੱਛ। ਹਾਂ, ਹਾਂ, ਬੋਲ, ਬੋਲ।
सबसे अच्छा जो है ना, देसी रेह पा दो।
ਠੀਕ ਆ।
पूरा एकदम।
ਕਿੱਥੇ ਤੇ ਲਿਆਵੇ ਬੰਦਾ?
छह सात ट्राली पा।
ਲਿਆਉਣੇ ਵੀ ਆ। ਹੋਣੇ ਵੀ ਚਾਹੀਦੇ, ਡੰਗਰ ਤਾਂ ਹੈ ਨਹੀਂ ਪਿੰਡਾਂ 'ਚ।
ਵਗੈਰਾ ਵਗੈਰਾ ਜ਼ਰੂਰ ਸਿੱਟੀ ਵਿੱਚ।
ਸਾਰਾ ਕੁਝ ਲਿਆਂਦਾ, ਰੀਜੈਂਟ
ਨਹੀਂ, ਦੇਖੋ ਜਿਹੜੀ ਰੀਜੈਂਟ ਆ।
ਸੁਹਾਗਾ ਮਾਰੀਂ ਸਾਝਰੇ ਸਵੇਰੀਓਂ। ਓਸ ਜੀ ਹੁੰਦੀ ਆ ਸਵੇਰੀਓਂ।
ਗਿੱਲ 'ਚ ਹੋਵੇ।
ਗਿੱਲ ਵਿੱਚ ਤੜਕੇ ਸੁਹਾਗਾ ਮਾਰੀਂ।
ਸੁੱਕ 'ਚ ਨਾ ਹੋਵੇ।
ਸੁੱਕ ਵਿੱਚ ਨਾ ਮਾਰੀਂ ਸਵੇਰੀਓਂ, ਸ਼ਾਮ ਰੇਹ ਪਾਣੀ ਸਿੱਟਦੇ। ਸਵੇਰੀਓਂ ਸਾਝਰੀ ਬਾ ਮਾਰ।
ਨਹੀਂ, ਜਿਸ ਤਰ੍ਹਾਂ ਹੁਣ ਆਹ ਡੌਲਾਂ ਕੱਢਣੀਆਂ, ਡੌਲਾਂ ਕੱਢ ਕੇ ਵੀ ਰੇਹ ਖਿਲਾਰ ਦੇਵਾਂ?
ਹਾਂ, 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 ਹਾਂ।
ਰੇਹ ਚਾਹੇ ਵਿੱਚ ਗੇਰ ਦੇ, ਚਾਹੇ ਛਿੱਟਾ ਦੇ।
ਛਿੱਟਾ ਲਾ ਦੇ, ਸੁਹਾਗਾ ਵੱਜੇ ਤੇ ਵਿੱਚੇ ਚਲੇ ਜਾਇਆ ਕਰਦਾ।
ਲੰਘ ਜਾਣਾ, ਛਿੱਟਾ ਹੀ ਲਾ ਦੇਣਾ।
ਛਿੱਟਾ ਹੀ। ਕੇਰਨੇ ਦਾ ਟਾਈਮ ਬਾਅਦ ਵਿੱਚ।
ਜਾਣੀ ਸੁਹਾਗਾ ਸਵੇਰੇ ਸਾਜਰੇ ਮਾਰੀਂ।
ਜਿਹੜੀ ਗਿੱਲ ਹੋਵੇ।
ਹਾਂ।
ਉਸ ਨਾਲ।
ਉਸ ਨਾਲ। ਜੇ ਕਿਣੀਆਂ
ਜਿਸ ਤਰ੍ਹਾਂ ਹੁਣ ਆਹ ਲੱਗਿਆ ਵਾ ਤੇ ਜੇ ਇਸ ਤਰ੍ਹਾਂ ਖਿਲਾਰ ਦੇਵਾਂ।
ਬਸ।
ਇਹ ਖਿਲਾਰ ਕੇ ਸਵੇਰੇ ਸਾਜਰੇ ਸੁਹਾਗਾ।
ਸਾਜਰੇ ਹੀ ਸੁਹਾਗਾ।
ਆਰਾਮ ਨਾਲ।
ਛੋਟੀ ਵੱਛੀ ਵੱਢ ਲੈ, ਹੈ ਦੇਖ ਲੈ ਕਿੱਡੀ ਵੱਛੀ ਵੱਢੀ ਆ। ਸਾਬਤਾ ਹੀ ਗੰਨਾ ਗੇਰ ਦੇ। ਜੇ ਸਰਦਾਰ ਨੇ ਕੱਲ੍ਹ ਨੂੰ ਵੀਡੀਓ ਦੇਖਣੀ, ਤੇਰੇ ਗਲ ਪੈ ਜਾਣਾ।
ਉਹ ਚੱਕਣੇ ਵਾਲੀ, ਸੈੱਟ ਕਰਨੇ ਵਾਲੀ ਲਿਫਟ।
ਹਾਂ, ਹਾਂ।
ਆ ਦੇਖ। ਹੋ।
ਆ ਦੇਖ, ਅੱਖ ਚੱਲੀ ਹੋਈ।
ਆਹ ਅੱਖ ਟੁੱਟ ਗਈ, ਦੇਖ ਲੈ।
ਨਹੀਂ ਫਿਰ ਇਹ ਬਾਈ ਫੁੱਟ ਆਉਂਦੀ ਕਿ ਨਹੀਂ?
ਇਹਦੇ ਚਾਂਸ ਖਤਮ। ਜੇ ਜੜ ਤੇ ਟੁੱਟ ਗਈ, ਜਮਾਂ ਹੀ ਖਤਮ ਆ, ਜੜ ਤੇ ਨਹੀਂ ਟੁੱਟੀ ਇਹ। ਆ ਵੀ ਦੇਖ ਮਸਲ ਹੋ ਗਈ ਕਿ ਨਹੀਂ? ਆ ਬਚ ਗਈ।
ਆ ਬਚ ਗਈ।
ਇਹਨੂੰ ਵੀ Red Rot ਪਿਆ ਵਾ ਬਾਈ, ਦੇਖ ਲੈ। 95 ਨੂੰ ਵੀ। ਕੋਈ ਵੈਰਾਈਟੀ ਬਚੂਗੀ ਉਹ ਨਹੀਂ। ਇਹ ਤਾਂ ਬਹੁਤ ਮਾੜੀ ਚੀਜ਼ ਆ।
ਸਾਰਾ ਹੀ ਬੀਜ ਦੇਣਾ, ਤਜਰਬਾ ਹੀ ਸਹੀ ਆ।
ਨਾ, ਤਜਰਬਾ ਕਾਹਦਾ ਯਾਰ, ਖੇਤੀ ਵਾਧੇ ਘਾਟੇ ਆ, ਚੱਲਦੇ ਰਹਿੰਦੇ ਆ। ਅਸੀਂ ਪਿਆਜ਼ਾਂ ਦਾ ਤਜਰਬਾ ਕਰਿਆ ਤਾਂ ਉੱਪਰ ਕਾਮਯਾਬ ਆ, ਹੇਠਾਂ ਰਗੜੇ ਗਏ।
18 ਵਜਨ ਬਹੁਤ ਆ।
ਵਜਨ ਬਹੁਤ ਆ, ਇਹ ਵਜਨ ਤੋੜ ਗਿਆ ਹੁਣ।
ਇਹ ਵਜਨ ਤੋੜਦਾ, ਉਹਦਾ ਵਜਨ ਨਹੀਂ ਟੁੱਟਦਾ ਹੈਗਾ। ਮੈਂ ਬੀਜਿਆ ਨਹੀਂ ਉੱਥੇ ਯਾਰ।
18 ਦਾ ਨਹੀਂ ਟੁੱਟਦਾ, 18 ਦਾ ਵਜਨ ਨਹੀਂ ਟੁੱਟਦਾ।
ਅਮਰਜੀਤ ਦੇ ਕਿੰਨੇ ਕੰਮ ਦਾ ਖੜਾ ਤਾ ਉੱਥੇ?
95 ਵਜਨ ਤੋੜ ਦਿੰਦਾ ਜਿਹੜਾ 95 ਆ।
ਲੈ ਕੇ ਗਏ ਤਾਂ ਕਿੰਨੇ ਕੰਮ ਦਾ ਖੜਾ ਤਾ?
95 ਵਜਨ ਤੋੜ ਦਿੰਦਾ।
ਯਾਰ, ਸੱਤ ਟਰੈਲੀਆਂ ਤੇ ਇਹਦੀਆਂ ਉਰੇ ਤੇ ਹੋ ਗਈਆਂ।
ਫੇਰ? ਚੱਲ। ਇਹ ਤੂੰ ਪਾਣੀ ਲਾ ਕੇ ਬੀਜ, ਇੱਕ ਨਾ ਜ਼ਿਆਦਾ ਨਿਕਲਦਾ। ਹਾਂ। ਪਰ ਜੇ ਤੂੰ ਪਾਣੀ ਲਾ ਕੇ ਬੀਜੂਗਾ, ਫੇਰ ਤੇਰਾ ਕੱਖ ਕੰਡੇ ਨੇ ਜ਼ਿਆਦਾ ਹੋਇਆ ਹੋਣਾ।
ਫੁੱਟ ਨਿਕਲਣਾ। ਸਮਝ ਗਿਆ?
ਫੇਰ ਕੱਖ ਕੰਡਾ ਜ਼ਿਆਦਾ।
ਇਤਨੇ ਹੀ ਬੀਜ ਦੇ ਬਸ।
ਪਾਣੀ ਲਾ ਕੇ।
ਓ ਯਾਰ, ਉਹ ਤੂੰ ਕੁਛ ਨਾ ਕਰ ਯਾਰ, ਇਹਨੂੰ ਠੇਕਾ ਦੇ ਦੇ।
ਹੈ ਉਹ, ਮੈਂ ਖੇਤ ਜਮੇ ਸੁਕਾ ਤਾ, ਪੁੱਛ ਲਾ ਪੰਮੇ ਨੂੰ ਕਿੰਨਾ ਵਾਹ ਪਈ ਆ। ਪੰਮਾ ਕਹਿੰਦਾ ਪਾਣੀ, ਮੈਂ ਕਿਹਾ ਪਾਣੀ ਤਾਂ ਲਾਉਣਾ ਨਹੀਂ, ਵੇਖਣੇ ਬੀਜਣਾ। ਸੁਕਾ ਸੁਕਾ ਕੇ ਚੰਗੀ ਤਰ੍ਹਾਂ ਇੱਥੇ ਫੇਰ ਕੇ ਮੈਂ ਬੀਜਤਾ। ਸਾਜਰੇ ਸੁਹਾਗਾ ਮਾਰਤਾ, ਉਹ ਨਿਕਲਿਆ ਇੰਨਾ ਇੰਨਾ ਦਿਖਣ ਲੱਗ ਗਿਆ।
ਬਸ ਫਿਰ ਤਾਂ ਜੰਮੇ ਤੇ ਹੀ ਪਾਣੀ ਲੱਗੂਗਾ।
ਫੇਰ ਤਾਂ ਸਮਾਂ
ਇਹ ਮੇਰੀ ਵੀ ਆਹੀ ਆ ਵੀ ਪਾਣੀ ਨਹੀਂ ਲਾਉਣਾ।
ਫੇਰ ਤਾਂ 2 ਮਹੀਨੇ ਨਹੀਂ ਪਾਣੀ ਲੱਗਦਾ, ਡੇਢ 2 ਮਹੀਨੇ।
ਲਾਉਣਾ ਪਾਣੀ। ਇਹ ਕਿਹੜੇ ਸੁੱਕਣ ਲੱਗਿਆ ਵਿੱਚ ਯਾਰ।
ਗੰਨੇ ਨੇ ਬਾਹਰ ਆ ਜਾਣਾ।
ਜੇ ਤੂੰ ਪਹਿਲਾਂ ਪਾਣੀ ਲਾਤਾ, ਫੇਰ ਤੂੰ 10 ਦਿਨ ਬਾਅਦ ਪਾਣੀ।
ਫੇਰ 10 ਦਿਨ ਬਾਅਦ ਲਾਉਣਾ ਪੈਣਾ।
ਉਹ ਕਿਉਂਕਿ ਗੰਨਾ ਉੱਪਰ ਹੁੰਦਾ, ਤੇਲ ਫਟ ਜਾਂਦੀ ਆ।
ਕਹਿੰਦੇ ਟਾਈਟ ਜਿਹਾ ਹੋਈ ਜਾਣਾ ਫਿਰ।
ਟਾਈਟ ਵੀ ਚੱਲਦਾ ਵੀ ਸਵਾਰ ਕੇ ਆਪਣਾ ਹੈ।
ਟਾਈਟ ਜਿਹਾ ਹੋਈ ਜਾਂਦਾ।
ਆਪਣਾ ਖੁੱਲ੍ਹ ਵੱਟ ਚ ਨਹੀਂ ਚੱਲਦਾ। ਜਿਹੜਾ ਪੋਲੇ 'ਚ ਜੰਮਣੀ ਚੀਜ਼ ਆ।
ਹਾਂ, ਜਿਹੜੀ ਉਹਦੇ ਵਿੱਚ ਜੰਮਣੀ ਆ।
ਆਟੋਮੈਟਿਕ ਗਿੱਲ, ਜਿਹੜੀ ਆਹ ਗਿੱਲ ਆ ਨਾ, ਇਹ ਸਭ ਤੋਂ ਬੈਸਟ ਗਿੱਲ ਆ ਇਹ।
ਜਿਹੜਾ ਡਾਇਆ ਪੈ ਜਾਣਾ ਇਹਨੇ ਗਿੱਲ
ਦੇਖ ਕੇ ਗਿਆ ਪਹਿਲਾਂ, ਮੈਂ ਕਿਹਾ।
ਫਿਰ ਇਹਦੇ 'ਚ ਕੱਖ ਵੀ ਨਹੀਂ ਤੁਰਦਾ।
ਕੱਖ ਵੀ ਨਹੀਂ ਹੋਣਾ।
ਕੱਖ ਨਹੀਂ ਤੁਰਨਾ।
ਦੂਏ 'ਚ ਕੱਖ ਬਹੁਤ ਤੁਰਦਾ।
ਇੰਨਾ ਕੁ ਆ ਗਿਆ, ਮਾੜਾ ਮੋਟਾ ਕੱਖ ਹੋਇਆ, ਝੱਟ ਪੱਟ ਮਾਰਦੀ ਲਿਆ ਕੇ ਲੀਟਰ ਵਾਲੀ ਕੀਲੇ ਦੀ, ਇੱਕਣੇ ਗੰਨੇ ਦੇ ਉੱਪਰ ਪੱਧਰ ਦੀ।
ਕੁਛ ਨਹੀਂ ਕਹਿੰਦੀ ਹੈਗੀ, ਉਹ ਤਾਂ ਪੱਤਾ ਜੀ।
ਮਾਰਨੀ ਆ ਮੈਂ ਵੀ।
ਬਸ ਹੀ ਮਾਰਦੇ ਆ।
ਪੱਤਾ ਹੀ ਫੂਕਦੀ ਆ, ਕੁਛ ਨਹੀਂ ਕਹਿੰਦੀ ਹੈਗੀ।
ਚਾਹੇ ਫੂਕ ਵੀ ਦਵੇ, ਫੇਰ ਹਰਾ ਹੋ ਜਾਣਾ ਗੰਨੇ ਨੇ।
ਫੁੱਟ ਜਾਂਦਾ।
ਹਾਂ, ਹਾਂ।
ਤੇਰਾ ਉਹ ਡੀਲਾ ਡੂਲਾ ਉਹ ਕੁਛ ਨਹੀਂ ਹੁੰਦਾ ਬਾਕੀ।
ਹਾਂ, ਨਿਬੜ ਗਿਆ। ਆ ਚੱਕ ਇਕੱਠੇ ਕਰ।
ਤਾਂ ਮੈਂ ਕਈ ਵਾਰੀ ਇਹਦੇ ਚ ਸੈਪਰਾ ਦਵਾਈ ਕਰੀ, ਉਹਨੇ ਚੱਕਿਆ ਤਾਂ।
ਸੈਂਪਰਾ ਤਾਂ ਚੱਕਦੀ ਉਹ ਆ।
ਉਹਨੇ ਚੱਕਿਆ ਬਾਈ ਮੱਕੀ ਚ ਵੀ।
ਮੱਕੀ ਚ ਹੋਇਆ, ਮੱਕੀ ਵਾਸਤੇ ਯਾਰ, ਗੰਨੇ ਵਾਸਤੇ ਹੀ ਸੈਂਪਰਾ। ਉਹ
ਨਹੀਂ ਦੇ ਲੈ ਬਾਈ, ਭੋਰਾ ਵੀ ਕਹਿੰਦੇ ਵੀ ਵਾਹੁਣੀ ਪੈਣੀ ਆ, ਕੁਛ ਨਹੀਂ, ਲੋਕ ਮਜ਼ਾਕ ਕਰਦੇ ਤੇ। ਪਰ ਜਦ ਮੱਕੀ ਹੋਈ ਆ ਸਾਲੀ, ਕਾਹਨੂੰ ਕਹਿਣਾ ਮੈਂ ਕਹਿੰਦਾ।
ਉਹ ਸੈਂਪਰਾ ਦਵਾਈ ਤਾਂ ਡੀਲੇ ਨੂੰ ਬਹੁਤ ਜ਼ਿਆਦਾ ਲੱਗਦੀ ਆ, ਬਸ ਗਿੱਲ ਮੰਗਦੀ ਆ ਉਹ ਵੀ।
ਗਿੱਲ ਹੋਵੇ, ਗਿੱਲ।
ਤੇ ਤੀ ਉੱਥੇ ਦੇ ਮਕੜੌਨੇ ਵਾਲੇ ਬੰਦੇ ਤੇ ਲਵਾਈ ਸੀ, ਜਿਹੜਾ ਜੱਸੇ ਦੇ ਲਾ ਕੇ ਗਿਆ।
ਗਿੱਲ ਬਿਨਾ ਨਹੀਂ ਕੰਮ ਲੋਟ ਆਉਂਦਾ ਸਿੰਪਰਾ ਦਾ।
ਵੀ ਪਰ ਉਹ ਕਹਿੰਦਾ ਵੀ ਦੋ ਵਾਰੀ ਕਰੀ ਤੀ ਬਾਈ, ਪਰ ਕਾਹਨੂੰ ਕਹਿਣਾ, ਤੂੰ ਦੇਖ ਲੈ ਚੱਕ ਤੈਨ ਥੋੜੀ ਨੇ ਛੱਡੇ ਹੀ ਨਹੀਂ।
ਨਾ ਨਾ, ਛੱਡਦੀ ਨਹੀਂ। ਨਿਬੜ ਗਿਆ ਦੇਤਾ ਸਾਰਾ ਹੀ।
ਨਿਬੜ ਗਿਆ ਹੋਣਾ, ਤੂੰ ਦੇਖ ਲਿਆ ਹੁਣ।
ਕੁਦਰਤੀ ਇਹ ਸਾਲੇ ਸਵੇਰੇ ਛੱਡਿਆ ਏ ਉਨੀ ਕੀ ਜਗ੍ਹਾ। ਓ, ਜਿੰਨੀ ਕੀ ਜਗ੍ਹਾ ਛੱਡ ਕੇ ਆਇਆ ਤਾਂ ਤੂੰ, ਉਨੀ ਕੀ ਜਗ੍ਹਾ ਤੈਨੂੰ ਫੇਰ ਵੱਢ ਕੇ ਲਿਆਉਣੀ ਪਈ, ਦੇਖ ਲੈ।
हाँ, हाँ। वही बात चलाना पड़ेगा।
ਬੀਜ ਹੋ ਗਿਆ ਸਾਰਾ ਹੀ? ਸਰ ਗਿਆ?
ਸਰ ਗਿਆ।
ਇੱਕ ਵੀ ਡੱਕਾ ਨਹੀਂ ਬਚਿਆ ਹੈ। ਬਸ ਪੰਜ ਚਾਰ ਕੁ ਪੱਛੀਆਂ ਬਚੀਆਂ।
ਬਸ।
ਸਾਰਾ ਬੀਜ ਹੋ ਗਿਆ। ਤੇ ਇਹਨੂੰ ਵੀ Red Rot ਬਹੁਤ ਪੈਣ ਲੱਗ ਗਿਆ ਯਾਰ। ਆਹ ਦੇ ਲਾਲ।
लाल। लेकिन ये सब निकल जाएगा ਛੇਤੀ।
ਇਹ ਤਾਂ ਜੰਮਿਆ ਤਾਂ ਪਿਆ ਦੇਤਾ ਸੀ।
ਜੰਮਿਆ ਪਿਆ।
ਆ ਦੇ ਤਾਂ, ਆ ਤਾਂ ਤੋੜੇ ਦਿੱਤੀ। ਇਹ ਲੈ।
वो आ जाएगा।
ਕਿਆ ਕਰੂੰਗਾ ਇਹਨੂੰ ਤੂੰ? ਆ ਨਹੀਂ ਜਾਏਗਾ, ਜਿਹੜੀ ਜੜ ਤੇ ਟੁੱਟ ਗਈ ਉਹ ਨਹੀਂ ਆਏ ਕਰਦੀ। ਅੱਛਾ, ਸਿਰਫ ਉਹੀ ਆਉਣੀ ਆ ਜਿਹੜੀ ਚੱਲੀ ਆ, ਜਿਹੜੀ ਜੜ ਤੇ ਟੁੱਟ ਗਈ ਉਹ ਨਹੀਂ ਆਉਣੀ ਹੈਗੀ। ਵਿੱਚ ਵਿੱਚ ਅੱਖ ਬਹੁਤ ਚੱਲੀ ਵੀ ਆ, ਲੈ।
ਹੈਂ?
ਆ ਦੇਖ, ਆ ਦੇਖ ਲੈ। ਲੈ।
ਇਹ ਤਾਂ 5-4 ਦਿਨ ਵਿੱਚ ਦਿਖ ਜਾਣਾ।
कहेगा मेरा गन्ना जम गया। ये तो पहले जमा।
ਪਹਿਲਾਂ ਜੰਮਿਆ ਪਿਆ।
ਤਾਂ ਹੀ ਮੈਂ ਕਹਿੰਦਾ ਵੀ ਆ ਦੇਖ, ਹਰੇਕ ਅੱਖ ਜੰਮੀ ਵੀ ਆ, ਟੁੱਟਦੀ ਬਹੁਤ ਅੱਖ।
ਇਹ ਤਾਂ ਘੱਟੋ ਘੱਟ 10 ਦਿਨ ਤੱਕ ਬਾਹਰ ਆ ਜਾਣਾ ਜਿੰਨੇ ਇੰਨੀ।
ਇਹ ਤਾਂ ਕੱਲ੍ਹ ਨੂੰ ਬਾਹਰ ਆਈ ਲੈ ਬਾਈ।
ये तो बाहर है।
ਨਾ, ਨਾ, ਅੱਖ ਬਹੁਤ ਵਧੀਆ ਚੱਲੀ ਵੀ ਆ।
ਬਾਹਰ ਹੀ ਆ।
ਗੰਨਾ ਜੇ ਫੱਗਣ ਫੱਗਣ ਬੀਜ ਹੋ ਜਾਵੇ, ਇਹਦੇ ਪਰ ਕੀ ਰੀਸ ਨਹੀਂ, ਸਮਝ ਗਏ?
ਉਹ ਗਰਮੈਸ਼ ਜ਼ਿਆਦਾ ਪੈ ਗਈ ਤੀ ਆ ਵਿੱਚ ਨੂੰ, ਗਰਮੀ ਜ਼ਿਆਦਾ ਤੀ ਨਾ ਐਤਕੀ। ਚੱਲ ਨਤੀਆ, ਨਿਬੜ ਗਿਆ ਹੁਣ।
हाँ।
ਚੱਲ ਲੈ ਜਾ ਟਰੈਕਟਰ ਨੂੰ।
ट्रैक्टर है सरदार ले।
ਤੈਨੂੰ ਕਾ ਚਲਾਉਣਾ ਨਹੀਂ ਆਉਂਦਾ?
वो मैं नहीं ले जाना।
ਹਾਂ, ਹਾਂ। ਆਹ ਫੋਰਡ ਦਾ ਡਰਾਈਵਰ ਤਾਂ ਤੂੰ ਆ।
आएगा, लेकिन जो है ना, जो हम नहीं ले जाएगा, आप पे ले जाएगा।
ਹਾਂ। ਇਹਨੇ ਲੈ ਜਾਣਾ, ਚਲਾ ਕੇ ਲੈ ਜਾਓ, ਜਾਓ। ਟੋਬੇ ਨੂੰ ਤਾਂ ਜਾਊਂਗਾ ਹੀ ਸਾਲਾ ਸਿੱਧਾ। ਲੋ ਪਾ ਕੇ ਦੇ ਦੇ ਮੋੜ ਕੇ। ਹਾਂ।
ਨਾ, ਚੱਲ। ਮੱਕੀ ਮੂਹਰੇ ਮੱਕੀ ਕਰਤੀ ਹੈ ਨਾ, ਮੱਕੀ।